ਤਰਸੇਮ ਸਿੰਘ ਸਾਹਿਬ, ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ ਹੈ ਜੀ। ਤੁਸੀਂ ਵੀ ਕਲਗੀਧਰ ਪਲਟਨ ਵਿੱਚ ਇੰਨੀ ਲੰਬੀ ਨੌਕਰੀ ਕੀਤੀ ਆ ਤੇ ਤੁਸੀਂ ਵੀ ਸਾਡੇ ਨਾਲ ਆਪਣੀ ਨੌਕਰੀ ਦੇ ਤਜਰਬਿਆਂ ਬਾਰੇ ਕੋਈ ਸਾਡੇ ਨਾਲ ਸਾਂਝੀ ਕਰੋ।
ਬੋਲੀਏ।
ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਹੌਲਦਾਰ ਤਰਸੇਮ ਸਿੰਘ, ਨੰਬਰ 4445198। ਮੇਰਾ ਜਨਮ ਜਿਹੜਾ 1949 ਦੇ ਵਿੱਚ ਹੋਇਆ ਤੇ ਤਕਰੀਬਨ 7-8 ਕਲਾਸਾਂ ਪੜ੍ਹ ਕੇ ਨੌਵੀਂ ਚੋਂ ਮੈਂ ਹਟ ਗਿਆ ਤੇ ਮੈਂ ਆਪਣੇ ਨਾਨਕਿਆਂ ਦੇ ਪਿੰਡ ਪੜ੍ਹਾਈ ਕਰਦਾ ਸੀ। ਬਾਕੀ ਸਾਡਾ ਪਰਿਵਾਰ ਜਿਹੜਾ ਸੀ ਆਪਣੇ ਫਿਰੋਜ਼ਪੁਰ ਦੇ ਵਿੱਚ ਕੱਪੜਾ ਬੁਣਨ ਦਾ ਕੰਮ ਕਰਦੇ ਸੀ। ਪਿੰਡ ਢੁੱਡੀਕੇ ਚੂਹੜਚੱਕ ਉੱਥੇ ਰਹੇ ਆ, ਸੰਨ 65 ਤੱਕ ਉੱਥੇ ਹੀ ਰਹੇ। ਤੇ ਮੈਂ ਸੰਨ 1965, 16/12/65 ਨੂੰ ਮੈਂ ਜਾਣੀ ਭਰਤੀ ਹੋਣ ਤਾਂ ਨਹੀਂ ਗਿਆ ਸੀ, ਕਿਉਂਕਿ ਵੈਸੇ ਪਹਿਲਾਂ ਆਉਂਦੇ ਸੀ ਭਰਤੀ ਕਰਨ ਵਾਸਤੇ। ਜਦੋਂ ਸੰਨ 65 ਦੀ ਲੜਾਈ ਲੱਗੀ ਆ, ਉਹ ਭਰਤੀ ਕਰਨ ਵਾਸਤੇ ਆਉਂਦੇ ਸੀ, ਲੇਕਿਨ ਲੋਕ ਜਿਹੜੇ ਸੀ ਉਹ ਘਰਾਂ ਦੇ ਵਿੱਚੋਂ ਦੌੜ ਜਾਂਦੇ ਸੀ, ਕੋਈ ਭਰਤੀ ਹੋਣਾ ਨਹੀਂ ਚਾਹੁੰਦਾ ਸੀ। ਤੇ ਮੈਂ ਆਪਣੇ ਨਾਨਕਿਆਂ ਦੇ ਪਿੰਡ ਰਹਿੰਦਾ ਸੀ, ਉਹ ਖੇਤੀ ਕਰਦੇ ਸੀ, ਤਾਂ ਮੈਂ ਵੀ ਆਪਣੇ ਖੇਤਾਂ ਦੇ ਵਿੱਚੋਂ ਪੱਠੇ ਵੱਢ ਰਿਹਾ ਸੀ, ਤਾਂ ਇੱਕ ਬੰਦਾ ਮੈਨੂੰ ਆ ਕੇ ਕਹਿੰਦਾ, ਮੇਰੇ ਤੋਂ 2-4 ਸਾਲ ਬੜਾ ਸੀਗਾ, ਉਹ ਕਹਿੰਦਾ, "ਚੱਲ ਤਰਸੇਮ, ਅੱਜ ਮੇਲਾ ਦੇਖ ਕੇ ਆਈਏ।" ਮੈਂ ਕਿਹਾ, "ਕਿੱਥੇ?" ਕਹਿੰਦਾ, "ਰਾਜਪੁਰ ਭਾਈਆਂ ਜਾਣਾ ਆਪਾਂ, ਸਕੂਲ ਦੇ ਵਿੱਚ ਮੇਲਾ ਆ, ਤੇ ਚਲੋ ਆਪਾਂ ਉੱਥੇ ਚੱਲਦੇ, ਮੈਂ ਅੱਜ ਮੇਲਾ ਦੇਖ ਕੇ ਆਉਂਦੇ।" ਮੈਂ ਕਿਹਾ, "ਚੱਲ ਠੀਕ ਆ।" ਪੱਠੇ ਜਿੰਨੇ ਕੁ ਵੱਢੇ ਸੀ, ਉਹ ਮੈਂ ਆਪਣੀ ਹਵੇਲੀ ਛੱਡ ਦਿੱਤੇ ਤੇ ਅਸੀਂ ਸਾਈਕਲ ਤੇ ਦੋਨੋਂ ਜਣੇ ਅਸੀਂ ਸਕੂਲ ਦੇ ਵਿੱਚ ਚੱਲ ਗਏ। ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਅਸੀਂ ਮੇਲਾ ਦੇਖਦੇ ਰਹੇ। ਸ਼ਾਮ ਨੂੰ ਤਕਰੀਬਨ 4 ਕੁ ਵਜੇ ਇਹ ਭਰਤੀ ਵਾਲੇ ਆ ਗਏ। ਭਰਤੀ ਵਾਲੇ ਆ ਗਏ ਤਾਂ ਉਹਨੇ ਆਪਣੀ ਅਨਾਊਂਸਮੈਂਟ ਕੀਤੀ ਵੀ ਜਿਨ੍ਹਾਂ ਜਵਾਨਾਂ ਨੇ ਭਰਤੀ ਹੋਣਾ, ਇੱਕ ਸਾਈਡ ਤੇ ਆ। ਤੇ ਉਹ ਮੈਨੂੰ ਕਹਿੰਦਾ ਵੀ ਚੱਲ ਆਪਾਂ ਭਰਤੀ ਦੇਖੀਏ। ਮੈਂ ਕਿਹਾ ਵੀ ਮੇਰੀ ਤਾਂ ਉਮਰ ਥੋੜ੍ਹੀ ਆ, ਮੇਰਾ ਤਾਂ ਅਜੇ 16ਵਾਂ ਸਾਲ ਲੱਗਾ ਹੀ ਸੀ, ਤਾਂ ਵੀ ਮੈਨੂੰ ਤਾਂ ਨਹੀਂ ਰੱਖਣਾ ਉਹਨੇ। ਉਹ ਕਹਿੰਦਾ, ਨਹੀਂ ਰੱਖਣਗੇ ਨਾ ਸਹੀ, ਕੱਢ ਦੇਣ ਤਾਂ ਕੱਢ ਦੇਣ, ਚੱਲ ਆਪਾਂ ਖੜ੍ਹ ਜਾਂਦੇ ਹਾਂ। ਅਸੀਂ ਇੱਕ ਲਾਈਨ ਦੇ ਵਿੱਚ ਖੜ੍ਹ ਗਏ, ਉਹ ਮੇਰੇ ਸੱਜੇ ਹੱਥ ਸੀ ਤੇ ਮੈਂ ਉਹਦੇ ਖੱਬੇ ਖੜ੍ਹੇ ਹਾਂ ਤੇ ਬਾਕੀ ਸਾਰੇ ਬੰਦੇ ਖੜ੍ਹੇ ਆ ਲਾਈਨ ਦੇ ਵਿੱਚ। ਉੱਧਰੋਂ ਉਹ ਮਿਣਤੀ ਕਰਦੇ ਆਉਂਦੇ ਆ ਤੇ ਉਸ ਬੰਦੇ ਨੂੰ ਬਾਹਰ ਕੱਢ ਦਿੱਤਾ ਤੇ ਮੈਨੂੰ ਟਿੱਕ ਮਾਰਕਾ ਕਰਤਾ।
ਸਾਰੇ ਜਦੋਂ ਉਹਨੇ ਮਿਣਤੀ ਛਿਰਤੀ ਕਰ ਲਈ, ਉਸ ਤੋਂ ਬਾਅਦ ਕਹਿੰਦੇ ਵੀ ਜਿਨ੍ਹਾਂ ਨੂੰ ਅਸੀਂ ਟਿਕ ਮਾਰਕਾ ਕੀਤਾ, ਉਹ ਤੁਸੀਂ ਗੱਡੀ ਦੇ ਵਿੱਚ ਬੈਠੋ। ਅਸੀਂ ਕਿਹਾ ਵੀ ਅਸੀਂ ਭਰਤੀ ਹੋ ਗਏ। ਉਹਨੇ ਸਾਨੂੰ ਕਹਿੰਦੇ ਵੀ ਗੱਡੀ 'ਚ ਬੈਠੋ, ਤਾਂ ਮੈਂ ਉਸ ਬੰਦੇ ਨੂੰ ਕਿਹਾ, ਮੈਂ ਕਿਹਾ ਤੂੰ ਆਹ ਸਾਈਕਲ ਲੈ ਜਾ ਵੀ ਘਰ ਜਾ ਕੇ ਦੱਸ ਦੇਈਂ ਵੀ ਉਹ ਭਰਤੀ ਹੋ ਗਿਆ। ਚਲੋ ਜੀ, ਉਹਨੂੰ ਦੱਸ ਦਿੱਤਾ ਤਾਂ ਲੇਕਿਨ ਸਾਡੇ ਉੱਥੇ ਨਾਨਕਿਆਂ ਦੇ ਪਿੰਡ ਨਾਨਾ ਨਾਨੀ ਜਿਹੜੇ ਸੀ, ਉਹਨਾਂ ਨੇ ਆਪਣਾ ਰੋਣਾ ਸ਼ੁਰੂ ਕਰ ਦਿੱਤਾ ਵੀ ਉਹ ਕਿਉਂ ਭਰਤੀ ਹੋ ਗਿਆ, ਉਹਨੂੰ ਕੀ ਤੰਗੀ ਸੀ। ਚਲੋ ਜੀ, ਸਾਨੂੰ ਗੱਡੀ 'ਚ ਬਹਾ ਲਿਆ ਤੇ ਸਾਨੂੰ ਫਗਵਾੜਾ ਰੋਡ 'ਤੇ ਮੇਹਟੀਆਣਾ ਅੱਡਾ ਆਉਂਦਾ, ਉੱਥੇ ਉਹ ਸਾਨੂੰ ਲੈ ਗਿਆ। ਤਾਂ ਪਹਿਲਾਂ ਤਾਂ ਉਹਨਾਂ ਦੀ ਜਿਹੜੀ ਚਾਰ ਦੀਵਾਰੀ ਸੀ, ਚਾਰ ਦੀਵਾਰੀ ਦੇ ਕਹਿੰਦੇ ਵੀ ਹੱਥ ਲਾ ਕੇ ਆਓ, ਦੋ ਬੰਦੇ ਰੱਖਣੇ ਆ। ਚਲੋ ਜੀ, ਗਏ, ਹੱਥ ਲਾ ਕੇ ਆਏ, ਦੋ ਬੰਦੇ ਉਹਨੇ ਸਾਈਡ 'ਤੇ ਕਰਤੇ। ਫਿਰ ਕਹਿੰਦਾ ਬਾਕੀ ਦੇ ਫੇਰ ਜਾਣਗੇ। ਇੱਦਾਂ ਹੀ ਕਰਦੇ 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 ਉਹਨੇ ਸਾਡੇ ਪੰਜ ਸੱਤ ਚੱਕਰ ਉਹਨੇ ਲੁਆਤੇ। ਲੁਆਉਣ ਤੋਂ ਬਾਅਦ ਫੇਰ ਉਹਨੇ ਸਾਨੂੰ ਬਰਾਂਡੇ ਦੇ ਵਿੱਚ ਖੜ੍ਹੇ ਕਰਤਾ। ਉਦੋਂ ਡਾਕਟਰੀ ਹੋਣੀ ਸੀ, ਡਾਕਟਰੀ ਹੋਣੀ ਸੀ ਤਾਂ ਡਾਕਟਰ ਆਇਆ ਅਤੇ ਉਹ ਸਾਡੇ ਪਿੱਛੇ ਦੀ ਗਿਆ, ਲੰਘਿਆ, ਲੰਘ ਕੇ ਤਾਂ ਹੁਣ ਕਿਹਾ ਵੀ ਚਲੋ ਠੀਕ ਹੈ। ਉਸ ਤੋਂ ਬਾਅਦ ਫਿਰ ਸ਼ਾਮਾਂ ਹੀ ਪੈ ਗਈਆਂ ਤਕਰੀਬਨ, ਤੇ ਉਹ ਫਾਰਮ ਫੂਰਮ ਭਰਨ ਲੱਗੇ। ਫਾਰਮ ਜਦੋਂ ਭਰਨ ਲੱਗੇ ਤਾਂ ਸਾਨੂੰ ਹੁਣ ਅਸੀਂ ਇੰਨੇ ਕੁ ਪੜ੍ਹੇ ਸੀਗੇ ਕਿ ਸਾਨੂੰ ਉਸ ਟਾਈਮ 'ਤੇ ਕਲਾਂ ਦਾ ਤਾਂ ਖੁਰਦ ਦਾ ਨਹੀਂ ਪਤਾ ਹੁੰਦਾ ਵੀ ਕਲਾਂ ਕਿਹਨੂੰ ਕਹਿੰਦੇ ਤਾਂ ਖੁਰਦ ਕਿਹਨੂੰ ਕਹਿੰਦੇ ਆ। ਅਤੇ ਮੈਂ ਆਪਣੇ ਪਿੰਡ ਦਾ ਨਾਂ, ਮੈਨੂੰ ਨਾ ਕਲਾਂ ਦਾ ਪਤਾ ਸੀ ਨਾ ਖੁਰਦ ਦਾ ਪਤਾ ਸੀ, ਤਾਂ ਮੈਂ ਸਿੱਧਾ ਸਰਹਾਲਾ ਕਹਿ ਦਿੱਤਾ। ਉਹ ਕਹਿੰਦੇ ਕਲਾਂ? ਮੈਂ ਕਿਹਾ ਜੀ ਹਾਂਜੀ। ਲੇਕਿਨ ਮੇਰਾ ਪਿੰਡ ਖੁਰਦ ਸੀ, ਉਹਨਾਂ ਦਾ ਫਾਸਲਾ ਆਪਸ ਵਿੱਚ ਹੀ 1 ਕਿਲੋਮੀਟਰ ਦਾ। ਚਲੋ ਜੀ, ਐਡਰੈਸ ਵਗੈਰਾ ਉਹਨੇ ਲਿਖਿਆ। ਲਿਖਣ ਤੋਂ ਬਾਅਦ ਫਿਰ ਮੈਨੂੰ ਕਹਿੰਦੇ, ਕਾਕਾ ਕਿੰਨੀਆਂ ਪੜ੍ਹਿਆ? ਮੈਂ ਕਿਹਾ ਜੀ ਮੈਂ ਤਾਂ ਨੌਵੀਂ 'ਚੋਂ ਹਟ ਗਿਆ ਸੀ। ਉਹ ਕਹਿੰਦੇ ਵੀ ਸਰਟੀਫਿਕੇਟ? ਮੈਂ ਕਿਹਾ ਜੀ ਅਸੀਂ ਤਾਂ ਮੇਲਾ ਦੇਖਣ ਆਏ ਸੀ, ਸਾਡੇ ਕੋਲ ਸਰਟੀਫਿਕੇਟ ਹੈ ਨਹੀਂ। ਉਹ ਕਹਿੰਦਾ ਫਿਰ ਅਸੀਂ ਨਿੱਲ ਲਿਖਣਾ। ਮੈਂ ਕਿਹਾ ਜੀ ਲਿਖ ਦਿਓ। ਨਿੱਲ ਲਿਖਤਾ। ਉਸ ਤੋਂ ਬਾਅਦ ਕਾਗਜ਼ੀ ਕਾਰਵਾਈ ਕਰਨ ਤੋਂ ਬਾਅਦ ਸਾਨੂੰ ਰੇਲਵੇ ਵਾਰੰਟ ਜਿਹੜਾ ਦੇਣਾ ਸੀ, ਉਹ ਸਾਨੂੰ ਪਾਰਟੀ ਵਾਰੰਟ ਦੇ ਦਿੱਤਾ। ਕਹਿੰਦੇ ਵੀ ਤੁਸੀਂ ਇਹ ਪਾਰਟੀ ਵਾਰੰਟ ਆ, ਤੁਸੀਂ ਫਗਵਾੜੇ ਜਾ ਕੇ ਟ੍ਰੇਨ 'ਚ ਜਾਣਾ, ਟ੍ਰੇਨ ਆਊਗੀ ਤਾਂ ਉੱਥੋਂ ਤੁਸੀਂ ਬਹਿ ਜਾਣਾ ਤੇ ਮੇਰਠ ਜਾ ਕੇ ਛਾਉਣੀ ਉਤਰ ਜਾਣਾ, ਨਾਲੇ ਤੁਹਾਡੀਆਂ ਬੈਰਕਾਂ, ਬਸ ਉੱਥੇ ਪਹੁੰਚ ਜਾਣਾ। ਤੇ ਰਾਤ ਨੂੰ ਤਕਰੀਬਨ 9:15 ਵਜੇ ਉਹਨੇ ਸਾਨੂੰ 5-5 ਰੁਪਈਏ ਦਿੱਤੇ, ਵਾਰੰਟ ਵਗੈਰਾ ਦੇ ਦਿੱਤਾ ਜੋ ਵੀ ਦੇਣਾ ਸੀ। ਉਸ ਟਾਈਮ 'ਤੇ ਰਸਤੇ ਜਿਹੜੇ ਸੀ ਕੱਚੇ ਹੁੰਦੇ ਸੀ, ਕੋਈ ਪੱਕੀਆਂ ਸੜਕਾਂ ਨਹੀਂ ਸੀ ਹੁੰਦੀਆਂ। ਤੇ ਅਸੀਂ ਉੱਥੋਂ ਨਾ ਆਪਣੇ ਇੱਕ ਤੀਲਾਂ ਦੀ ਡੱਬੀ ਲਈ। ਲੈਣ ਤੋਂ ਬਾਅਦ ਫਿਰ ਅਸੀਂ ਜਿੱਥੇ ਸਾਨੂੰ ਠੰਡ ਲੱਗਣੀ, ਅਸੀਂ ਖੜ੍ਹੇ ਬੂਝੇ ਨੂੰ ਅੱਗ ਲਾ ਕੇ ਤਾਂ ਸੇਕ ਕੇ ਤਾਂ ਅੱਗੇ ਚੱਲ ਜਾਣਾ। ਰਾਤ ਨੂੰ ਤਕਰੀਬਨ 12:30 ਵਜੇ ਉਸ ਬੰਦੇ ਦਾ ਪਿੰਡ ਆ ਗਿਆ ਜਿਹੜਾ ਮੇਰੇ ਨਾਲ ਸੀ।
ਉਹ ਕਹਿੰਦਾ ਵੀ ਮੇਰਾ ਪਿੰਡ ਆ ਗਿਆ। ਮੈਂ ਕਿਹਾ ਚੱਲ ਠੀਕ ਆ। ਉਦੋਂ ਬਾਅਦ ਰਸਤੇ ਦੇ ਵਿੱਚ 2 ਕੁ ਕਿਲੋਮੀਟਰ ਹੋਰ ਰਹਿੰਦਾ ਸੀ ਤਾਂ ਮੈਂ ਵੀ ਮਤਲਬ ਪਹੁੰਚਣ ਵਾਲਾ ਸੀ। ਤਾਂ ਉਸ ਟਾਈਮ 'ਤੇ ਦੁਨੀਆ ਜਿਹੜੀ ਸੀ ਖੇਤਾਂ ਦੇ ਵਿੱਚ 10 ਵਜੇ, 10:30, 11 ਵਜੇ ਆਪੋ ਆਪਣੇ ਹਲ ਜਿਹੜੇ ਖੇਤਾਂ ਦੇ ਵਿੱਚ ਵਾਹੁਣ ਲੱਗ ਜਾਂਦੇ ਸੀ। ਤੇ ਰਾਤ ਨੂੰ ਜਦੋਂ ਮੈਂ ਪਹੁੰਚਿਆ ਤਾਂ ਮੈਨੂੰ ਗਾਲਾਂ ਬਹੁਤ ਪਈਆਂ ਘਰੋਂ। ਕਹਿੰਦੇ ਵੀ ਤੂੰ ਮਤਲਬ ਕਿਉਂ ਭਰਤੀ ਹੋਇਆ, ਤੈਨੂੰ ਕੀ ਤੰਗੀ ਸੀ? ਮੈਂ ਕਿਹਾ ਵੀ ਮਾਂ, ਵੀ ਮੈਂ ਭਰਤੀ ਨਹੀਂ ਹੋਇਆ, ਮੈਨੂੰ ਉਹਨੇ ਕੱਢ ਦਿੱਤਾ ਵੀ ਭਰਤੀ ਨਹੀਂ ਹੋਇਆ। ਫਿਰ ਉਹਨੇ ਕੁੰਡਾ ਖੋਲ੍ਹਿਆ, ਮਾਈ ਸਾਡੀ ਪਿੰਡੋਂ ਮਿਲਣ ਵਾਸਤੇ ਆਈ ਸੀ। ਤਾਂ ਇੱਦਾਂ ਹੀ ਪਸ਼ੂਆਂ ਦਾ ਕਮਰਾ ਸੀ, ਜਿੱਥੇ ਪਸ਼ੂ ਬੰਨ੍ਹੇ ਸੀ, ਉੱਥੇ ਹੀ ਲੋਹ ਸੀ। ਲੋਹ ਤੋਂ ਬਾਅਦ ਉਹਨੇ ਰੋਟੀਆਂ ਪਕਾਈਆਂ, ਰੋਟੀਆਂ ਪਕਾ ਕੇ ਮੈਂ ਖਾਧੀਆਂ, ਪਸ਼ੂਆਂ ਵਾਲੇ ਅੰਦਰ ਹੀ ਮੈਂ ਸੌਂ ਗਿਆ। ਸਵੇਰੇ ਉੱਠਿਆ ਤਾਂ ਮੈਂ ਆਪਣੀ ਮਾਈ ਨੂੰ ਕਿਹਾ, ਮੈਂ ਕਿਹਾ, ਬੀਬੀ ਵੀ ਚੱਲ ਆਪਾਂ ਚੱਲੀਏ ਪਿੰਡ ਨੂੰ, ਵੀ ਆਪਾਂ ਭਰਤੀ ਹੋ ਗਏ। ਚਲੋ ਜੀ, ਪਿੰਡ ਚਲ ਗਏ। ਪਿੰਡੋਂ ਫਿਰ ਮੇਰੇ ਇੱਕ ਤਾਏ ਦਾ ਲੜਕਾ, ਉਦੋਂ ਬੱਸਾਂ ਵੀ ਬਹੁਤ ਘੱਟ ਚੱਲਦੀਆਂ ਹੁੰਦੀਆਂ ਸੀ। ਤਾਏ ਦਾ ਲੜਕਾ ਪਿੰਡੋਂ ਫਿਰ ਮੇਹਟੀਆਣੇ ਤੱਕ ਸਾਈਕਲ 'ਤੇ ਛੱਡ ਕੇ ਆਇਆ। ਅਸੀਂ ਆਪਣੇ ਟਾਈਮ ਦੇ ਨਾਲ ਉੱਥੇ ਫਗਵਾੜਾ ਸਟੇਸ਼ਨ 'ਤੇ ਪਹੁੰਚ ਗਏ। ਚਲੋ ਹੌਲੀ ਹੌਲੀ ਇੱਕ ਆ ਗਿਆ, ਦੋ ਆ ਗਏ, ਤਿੰਨ ਆ ਗਏ, ਚਾਰ ਆ ਗਏ, ਕਰਦੇ ਕਰਦੇ ਜਿੰਨਾ ਸੋ ਪਾਰਟੀ ਫਰੰਟ ਸਾਡਾ ਬਣਿਆ ਸੀ, ਉਹ ਸਾਰੇ ਬੰਦੇ ਇਕੱਠੇ ਹੋ ਗਏ ਤਾਂ ਅਸੀਂ ਟਿਕਟ ਕਟਾਇਆ। ਟਿਕਟ ਕਟਾਉਣ ਤੋਂ ਬਾਅਦ ਅਸੀਂ ਟ੍ਰੇਨ ਆ ਗਈ। ਟ੍ਰੇਨ ਆਉਣ ਤੋਂ ਬਾਅਦ ਅਸੀਂ ਬਹਿ ਗਏ। ਮੇਰਠ ਛਾਉਣੀ ਆਇਆ ਤਾਂ ਅਸੀਂ ਉੱਥੇ ਉਤਰ ਗਏ। ਨਾਲੇ ਸਾਡੀਆਂ ਬੈਰਕਾਂ ਸੀਗੀਆਂ, ਬੈਰਕਾਂ ਦੇ ਵਿੱਚ ਭਰਤੀ ਹੋ ਕੇ ਅਸੀਂ ਮੇਰਠ ਚਲ ਗਏ। ਮੇਰਠ ਅਸੀਂ ਰਿਕਰੂਟੀ ਕੀਤੀ। ਰਿਕਰੂਟੀ ਕਰਨ ਤੋਂ ਬਾਅਦ ਮੈਂ ਸੈਂਟਰ ਬੈਂਡ ਦੇ ਵਿੱਚ ਚਲ ਗਿਆ। ਸੈਂਟਰ ਬੈਂਡ ਦੇ ਵਿੱਚ ਵੈਸੇ ਤਾਂ ਅਸੀਂ ਪਹਿਲਾਂ ਵੀ ਛੇ ਸਿਖਲਾਈ ਨੂੰ ਗਏ ਸੀਗੇ, ਉਹ ਤਕਰੀਬਨ ਹੋ ਸਕਦਾ 67 ਜਾਂ 68 ਦੇ ਵਿੱਚ ਗਏ ਆ। ਉਦੋਂ ਅਸੀਂ ਬਰਾਸ ਬੈਂਡ ਤੇ ਪਾਈਪ ਬੈਂਡ ਅਸੀਂ ਗਏ ਸੀ ਰੇਜ਼ਿੰਗ ਡੇ 'ਤੇ। ਰੇਜ਼ਿੰਗ ਡੇ ਤੋਂ ਬਾਅਦ ਫਿਰ ਅਸੀਂ ਵਾਪਸ ਫਿਰ ਮੇਰਠ ਪਹੁੰਚ ਗਏ। ਮੇਰਠ ਪਹੁੰਚਣ ਤੋਂ ਬਾਅਦ ਫਿਰ ਮੇਰੀ ਪੋਸਟਿੰਗ ਜਾਣੀ ਛੇ ਸਿਖਲਾਈ ਕਾਲੀਧਾਰ ਪਲਟਨ ਨੂੰ ਹੋ ਗਈ ਸੀ। ਮੈਂ ਇਕੱਲਾ ਹੀ ਆਇਆ ਸੀ ਪਲਟਨ ਦੇ ਵਿੱਚ। ਤੇ ਉਸ ਟਾਈਮ 'ਤੇ ਸੂਬੇਦਾਰ ਮੇਜਰ ਮੁਖਤਿਆਰ ਸਿੰਘ ਸਾਹਿਬ ਸੀ, ਤਾਂ ਪਲਟਨ ਜਿਹੜੀ ਸਕੀਮ 'ਤੇ ਸੀਗੀ, ਮੀਰਾ ਸਾਹਿਬ ਦੀ ਗੱਲ ਆ ਇਹ। ਤੇ ਪਲਟਨ ਸਕੀਮ 'ਤੇ ਸੀ ਤਾਂ ਸੂਬੇਦਾਰ ਮੇਜਰ ਸਾਹਿਬ ਨੂੰ ਪਤਾ ਲੱਗਿਆ ਵੀ ਬੰਦਾ ਇੱਕ ਨਵਾਂ ਆਇਆ। ਉਹਨੇ ਮੈਨੂੰ ਸੱਦਿਆ, ਕਹਿੰਦੇ, "ਕਾਕਾ, ਤੂੰ ਇਕੱਲਾ ਹੀ ਆਇਆ ਪੋਸਟਿੰਗ?" ਮੈਂ ਕਿਹਾ, "ਜੀ ਹਾਂਜੀ।" ਤੇ ਕਹਿੰਦੇ, "ਕਿੱਥੇ ਰਿਹਾ ਇੰਨਾ ਚਿਰ?" ਮੈਂ ਕਿਹਾ ਜੀ ਵੀ ਮੈਂ ਰਿਕਰੂਟੀ ਕਰਕੇ ਸੈਂਟਰ ਬੈਂਡ 'ਚ ਚੱਲ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਮੈਂ ਪਲਟਨ ਆਇਆ। ਤਾਂ ਉਸ ਟਾਈਮ ਮਤਲਬ ਆਪਣਾ ਬੈਂਡ ਜਿਹੜਾ ਸੀ ਨਵਾਂ ਖੜ੍ਹਾ ਹੋ ਰਿਹਾ ਸੀਗਾ, ਨਵੇਂ ਬੰਦੇ ਹੁੰਦੇ ਸੀ ਸਾਰੇ। ਤੇ ਸਾਡਾ ਬੈਂਡ ਹੌਲਦਾਰ ਜਿਹੜਾ ਸੀ ਉਸ ਟਾਈਮ 'ਤੇ ਕਰਮ ਸਿੰਘ ਸੀਗਾ, ਉਹ ਜਿਹੜਾ ਸਾਡਾ ਸੈਂਟਰ ਦੇ ਵਿੱਚੋਂ ਹੀ ਆਇਆ ਸੀ ਤੇ ਉਹਦੇ ਨਾਲ ਹੀ ਮਿਲਾਪ ਹੋ ਗਿਆ। ਤੇ ਇੱਕ ਹੌਲਦਾਰ ਹੋਰ ਹੁੰਦਾ ਸੀ, ਗੁਰਦਾਸ ਸਿੰਘ ਸੀ, ਉਹ ਫਗਵਾੜੇ ਦਾ ਸੀ ਅਤੇ ਉਹ ਟਾਈਮ ਮੇਜਰ ਸੀਗਾ ਉਸ ਟਾਈਮ 'ਤੇ, ਅਤੇ ਉਹ ਸੀਗਾ, ਬਾਕੀ ਹੋਰ ਨਵੇਂ ਬੰਦੇ ਹੋਰ ਸੀਗੇ। ਅਤੇ ਚਲੋ ਇੰਨੀ ਗੱਲ ਕੋਈ ਆ। ਉਦੋਂ ਬਾਅਦ ਫਿਰ ਸਾਡਾ ਜਿਹੜਾ ਪਲਟਣ ਦੇ ਵਿੱਚ ਅਸੀਂ ਤਕਰੀਬਨ ਬੈਂਡ ਦੇ ਵਿੱਚ ਹੀ ਰਹੇ। ਬੈਂਡ ਦੇ ਵਿੱਚ ਹੀ ਨੌਕਰੀ ਕਰਕੇ 22 ਸਾਲ ਬਾਅਦ ਮੈਂ ਪੈਨਸ਼ਨ ਆਇਆ। ਅਤੇ ਬਾਕੀ ਰਹੀ ਸੰਨ 71 ਦੀ ਲੜਾਈ ਦੇ ਵਿੱਚ ਅਸੀਂ ਉਸ ਟਾਈਮ 'ਤੇ ਰੰਗੀਆ ਸੀ, ਰੰਗੀਆ ਸਕੀਮ ਚੱਲਦੀ ਸੀ। ਸਕੀਮ ਦੇ ਵਿੱਚ ਹੀ ਇੱਕ ਸਾਤੋਂ ਸੀਨੀਅਰ ਸੀ, 41557 ਨੰਬਰ, ਸਿਪਾਹੀ ਪਿਆਰਾ ਸਿੰਘ, ਉਹ ਬੈਂਡ ਦਾ ਹੀ ਸੀ। ਤਾਂ ਸਾਨੂੰ ਡਿਟੇਲ ਕੀਤਾ ਸੀ ਬਰੇਵੋ ਕੰਪਨੀ ਦੇ ਨਾਲ। ਸਕੀਮ ਤੋਂ ਸਾਨੂੰ ਆਰਡਰ ਮਿਲ ਗਿਆ ਵੀ ਤੁਸੀਂ ਆਪਣੇ ਬੈਰਕਾਂ ਦੇ ਵਿੱਚ ਜਾਣਾ ਅਤੇ ਆਪੋ ਆਪਣਾ ਸਾਰਾ ਸਮਾਨ ਕਲੋਜ਼ ਕਰਕੇ ਲੜਾਈ ਵਾਸਤੇ ਤਿਆਰ। ਅਤੇ ਜਿੱਦਾਂ ਅਸੀਂ ਸਾਨੂੰ ਹੁਕਮ ਮਿਲਿਆ, ਅਸੀਂ ਉੱਦਾਂ ਹੀ ਬਰੇਵੋ ਕੰਪਨੀ ਦੇ ਨਾਲ ਅਸੀਂ ਰਹੇ ਹਾਂ। ਅਤੇ ਜਿਹੜਾ ਪਿਆਰਾ ਸਿੰਘ ਸੀਗਾ, ਉਹਨੇ ਸੰਨ 65 ਦੀ ਲੜਾਈ ਲੜੀ ਸੀ, ਲੇਕਿਨ ਉਹ ਲੜਾਈ ਦੇ ਵਿੱਚ ਪਹਿਲਾਂ ਹੀ ਸਟਾਰਟਿੰਗ ਹੋਣ ਤੋਂ ਪਹਿਲਾਂ ਹੀ ਮੇਰਾ ਖਿਆਲ ਉਹ ਕੈਦੀ ਹੋ ਗਿਆ ਸੀ। ਅਤੇ ਉਹ ਮੇਰੇ ਨਾਲ ਸੀ, ਬਰੇਵੋ ਕੰਪਨੀ 'ਚ ਸੀਗੇ ਅਸੀਂ। ਹੁਣ ਬੈਂਡ ਵਾਲੇ ਜਿਹੜੇ ਆ, ਉਹ ਲੜਾਈ ਦੇ ਵਿੱਚ ਸਟ੍ਰੈਚਰ ਬੈਰੇ ਦਾ ਕੰਮ ਕਰਦੇ ਆ। ਸਾਡੇ ਕੋਲ ਇੱਕ ਸਟ੍ਰੈਚਰ ਹੁੰਦੀ ਸੀ ਅਤੇ ਬਾਕੀ ਫਸਟ ਏਡ ਦਾ ਸਮਾਨ ਉਹ ਹੁੰਦਾ ਸੀਗਾ। ਲੜਾਈ ਦੇ ਵਿੱਚ ਆ ਗਏ, ਪਹਿਲਾਂ ਗੱਡੀਆਂ ਦੇ ਵਿੱਚ ਬਹਾਲੇ ਤਾਂ ਤੇਜਪੁਰ ਹਵਾਈ ਅੱਡਾ ਸੀ। ਪਹਿਲਾਂ ਤਾਂ ਕਹਿੰਦੇ ਜੀ, ਸਾਨੂੰ ਤਾਂ ਹੁਣ ਨਹੀਂ ਪਤਾ, ਪਹਿਲਾਂ ਕਹਿੰਦੇ ਜੀ ਇਹ ਉੱਥੇ ਜਾਣੀ ਜਿੱਥੇ ਸੰਨ 65 ਦੀ ਲੜਾਈ ਲੜੀ ਆ, ਉੱਥੇ ਹੀ ਪਲਟਣ ਜਾਊਗੀ। ਲੇਕਿਨ ਉੱਥੇ ਖੜ੍ਹਿਆਂ ਖੜ੍ਹਿਆਂ ਆਰਮੀ ਹੈੱਡਕੁਆਟਰ 'ਚੋਂ ਹੁਕਮ ਆਇਆ, ਕਹਿੰਦੇ ਵੀ ਨਹੀਂ, ਫਿਰ ਬਹੁਤ ਟਾਈਮ ਲੱਗਣਾ, ਬਾਈ ਏਅਰ ਜਾਣਾ ਅਤੇ ਜਿੱਥੇ ਜਿੱਥੇ ਪਲਟਣਾਂ ਹੈਗੀਆਂ, ਜਿਸ ਏਰੀਏ ਦੇ ਵਿੱਚ ਹੈਗੀਆਂ, ਉੱਥੇ ਹੀ ਉਹ ਲੜਾਈ ਵਾਸਤੇ ਭੇਜ ਦਿਓ। ਅਤੇ ਸਾਨੂੰ ਫਿਰ ਇੱਧਰ ਢਾਕੇ ਦਾ ਮਿਲ ਗਿਆ ਵੀ ਢਾਕੇ ਤੁਸੀਂ ਜਾਣਾ। ਚਲੋ ਸਾਨੂੰ ਗੱਡੀਆਂ 'ਚ ਬਹਾ ਲਿਆ ਅਤੇ ਉੱਧਰ ਨੂੰ ਅਸੀਂ ਸ਼ੁਰੂ ਹੋ ਗਏ। ਜਿੱਥੇ ਤੱਕ ਗੱਡੀਆਂ ਜਾ ਸਕਦੀਆਂ ਸੀਗੀਆਂ, ਉਸ ਤੋਂ ਬਾਅਦ ਫਿਰ ਸਾਨੂੰ ਕਹਿੰਦੇ ਵੀ ਹੁਣ ਗੱਡੀਆਂ ਇੱਥੋਂ ਨਹੀਂ, ਅੱਗੇ ਨਹੀਂ ਜਾਣੀਆਂ, ਪੈਦਲ ਹੀ ਜਾਣਾ। ਪੈਦਲ ਅਸੀਂ ਚੱਲ ਗਏ। ਰਸਤੇ ਦੇ ਵਿੱਚ ਆਪਣਾ ਬ੍ਰਹਮਪੁੱਤਰ ਜਿਹੜਾ ਦਰਿਆ ਸੀ, ਉਹ ਵੀ ਕਰਾਸ ਕੀਤਾ, ਜਿੱਦਾਂ ਕਿਸ਼ਤੀਆਂ ਦੇ ਵਿੱਚ ਕਰਦੇ, ਕਿੱਦਾਂ ਵੀ ਕਰਦੇ ਆ। ਅੱਗੇ ਚੱਲ ਗਏ, ਅੱਗੇ ਚੱਲ ਗਏ, ਜਹਾਜ਼ਾਂ ਦਾ ਫਾਇਰ ਵੀ ਹੋਇਆ। ਅੱਗੇ ਚੱਲ ਗਏ ਅਸੀਂ, ਫਿਰ ਉੱਥੇ ਇੱਕ ਖੇਤਾਂ ਦੇ ਵਿੱਚ ਕਮਾਦ, ਕਮਾਦ ਦੇ ਵਿੱਚ ਅਸੀਂ ਆਰੇ ਵੀ ਪੱਟਣਾ ਸੀ। ਆਰੇ ਵੀ ਪੱਟਣਾ ਸੀ ਤਾਂ ਵੀ ਕੰਪਨੀਆਂ ਦੇ ਵਿੱਚੋਂ ਜਿਹੜੇ ਸਾਡੇ ਬੰਦੇ ਅਟੈਚ ਸੀਗੇ, ਉਹਨਾਂ ਦੇ ਵਿੱਚੋਂ ਇੱਕ ਇੱਕ ਬੰਦਾ ਸੱਦ ਲੈਂਦੇ ਸੀਗੇ। ਉਹ ਆਰਏਪੀ ਪੱਟਿਆ, ਆਰਏਪੀ ਫਿਰ ਰਾਤ ਅਸੀਂ ਉੱਥੇ ਹੀ ਰਹੇ ਹਾਂ ਆਰਏਪੀ ਤਿਆਰ ਕਰਕੇ। ਅਤੇ ਸਾਡੇ ਕੋਲੇ ਕੁਛ ਰੋਟੀਆਂ ਬਚ ਗਈਆਂ ਸੀਗੀਆਂ।
ਕਹਿੰਦੇ ਵੀ ਹੁਣ ਇਹਨਾਂ ਨੂੰ ਕੀ ਕਰੀਏ? ਅਸੀਂ ਕਿਹਾ, ਕਹਿੰਦੇ ਵੀ ਚਲੋ ਇੱਥੇ ਲਾਗੇ ਦੱਬ ਦਿਓ ਇਹਨਾਂ ਨੂੰ। ਚੌਲ ਸੀ ਤਾਂ ਰੋਟੀਆਂ ਸੀਗੀਆਂ ਤੇ ਉਹ ਲਿਫਾਫੇ ਦੇ ਵਿੱਚ ਪਾ ਕੇ ਦੱਬ ਦਿੱਤੀਆਂ। ਤੇ ਅਗਲੇ ਦਿਨ ਖਾਣਾ ਨਹੀਂ ਪਹੁੰਚਿਆ। ਕਹਿੰਦੇ ਵੀ ਹੁਣ ਕਿੱਦਾਂ ਕਰੀਏ? ਵੀ ਉਹ ਕਹਿੰਦੇ ਯਾਰ ਜਿਹੜੀਆਂ ਦੱਬੀਆਂ ਉਹੀ ਕੱਢ ਲਿਆਓ। ਅਸੀਂ ਉਹ ਰੋਟੀਆਂ ਦੱਬੀਆਂ ਜਿਹੜੀਆਂ ਅਸੀਂ ਲੈਣ ਗਏ, ਤਿੰਨ ਬੰਦੇ ਗਏ ਅਸੀਂ, ਇੱਕ AMC ਦਾ ਸੀ ਤੇ ਦੋ ਅਸੀਂ ਹੋਰ ਸੀਗੇ। ਤਾਂ ਜਦੋਂ ਅਸੀਂ ਉੱਥੇ ਨੂੰ ਜਾਂਦੇ ਹਾਂ ਤਾਂ ਸਾਡੇ 'ਤੇ ਫੈਰ ਆ ਗਿਆ। ਫੈਰ ਆ ਗਿਆ ਤੇ ਅਸੀਂ ਉੱਥੇ ਪੋਜੀਸ਼ਨ ਲੈ ਲਈ। ਪੋਜੀਸ਼ਨ ਲੈ ਕੇ ਲੰਮੇ ਪੈ ਗਏ ਅਸੀਂ। ਤਾਂ ਫੈਰ ਆ, ਜਦੋਂ ਫੈਰ ਮਾੜਾ ਜਿਹਾ ਬੰਦ ਹੋਇਆ ਤਾਂ ਇੱਕ ਬੰਦੇ ਨੂੰ ਅਸੀਂ ਸਾਵੇਂ, ਅਸੀਂ ਤਿੰਨਾਂ ਨੇ ਜਾਣਾ ਸੀ, ਇੱਕ ਬੰਦੇ ਨੂੰ ਭੇਜਿਆ, ਉਹਦੇ ਪਿਛਲਾ ਬੜਾ ਪੈਕ ਜਿਹੜਾ ਸੀ ਉਹ ਉਹਦੀਆਂ ਬੰਦਰਾਂ ਖੋਲ੍ਹ ਦਿੱਤੀਆਂ ਵੀ ਤੂੰ ਉੱਥੇ ਜਾ, ਨਿਸ਼ਾਨੀ ਲਾਈ ਸੀ ਉੱਥੇ ਵੀ ਇੱਥੇ ਰੋਟੀਆਂ ਦੱਬੀਆਂ ਆ। ਉਹ ਬੰਦਾ ਰੀਂਹ ਕੇ ਉੱਥੇ ਗਿਆ, ਜਾ ਕੇ ਉਹਨੂੰ ਉਹ ਰੋਟੀਆਂ ਜਿਹੜੀਆਂ ਕੱਢੀਆਂ, ਪਿੱਛੇ ਆਪਣੇ ਪੈਕ 'ਚ ਪਾ ਲਈਆਂ ਤੇ ਉਹ ਫਿਰ ਆ ਗਿਆ ਤੇ ਅਸੀਂ ਫਿਰ ਉਹੀ ਰੋਟੀਆਂ ਜਿਹੜੀਆਂ ਸੀਗੀਆਂ ਲਿਫਾਫੇ ਦੇ ਵਿੱਚੋਂ ਕੱਢ ਕੇ ਖਾਧੀਆਂ। ਫਿਰ ਬਾਅਦ ਦੇ ਵਿੱਚ ਦਿਨ ਚੜ੍ਹਿਆ ਤਾਂ ਫਿਰ ਅੱਗੇ ਮੂਵ ਹੋ ਗਿਆ। ਫਾਇਰ ਤਾਂ ਬਹੁਤ ਹੋਇਆ ਸੀ, ਨੁਕਸਾਨ ਵੀ ਉਹਨਾਂ ਦਾ ਬਹੁਤ ਹੋਇਆ। ਜਿਹੜੇ ਇਹ ਜਹਾਜ਼ਾਂ ਦੀ ਦੱਸਦੇ ਆ ਵੀ ਉਹਨਾਂ ਦੀ ਕਾਨਵਾਈ ਸੀਗੀ, ਕਾਨਵਾਈ ਦੇ ਉੱਪਰ ਆਪਣੇ ਜਹਾਜ਼ਾਂ ਨੇ ਜਦੋਂ ਫਾਇਰ ਕੀਤਾ, ਵਿੱਚੇ ਮਤਲਬ ਉਹਨਾਂ ਦੇ ਫੌਜੀ, ਵਿੱਚੇ ਗੱਡੀਆਂ ਸਭ ਉਹਨਾਂ ਨੂੰ ਅੱਗ ਲੱਗ ਗਈ, ਸਾਰੀਆਂ ਮਤਲਬ ਜਲ ਕੇ ਸੁਆਹ ਹੋ ਗਈਆਂ। ਬਾਕੀ ਜੋ ਵੀ ਉਹਨਾਂ ਦੇ ਕੋਲ ਹਥਿਆਰ ਵਗੈਰਾ ਜੋ ਵੀ ਸੀਗੇ, ਜਿੱਦਾਂ ਬੜਬੜੀਆਂ ਬੈਰਕਾਂ ਸੀਗੀਆਂ, ਬੈਰਕਾਂ ਦੇ ਵਿੱਚ ਜਿੱਦਾਂ ਬਾਲਣ ਸੁੱਟਦੇ ਆ, ਇਸ ਤਰ੍ਹਾਂ ਉਹ ਜਾਣੀ ਬੈਰਕਾਂ ਦੇ ਵਿੱਚ ਹਥਿਆਰ ਜਿਹੜੇ ਆ ਸਿੱਟੇ ਆ। ਉਸ ਤੋਂ ਬਾਅਦ ਆਪਣੀਆਂ ਗੱਡੀਆਂ ਜਿਹੜੀਆਂ ਉਹ ਨਹੀਂ ਸੀਗੀਆਂ, ਜਿਹੜੀਆਂ ਪਾਕਿਸਤਾਨ ਦੀਆਂ ਗੱਡੀਆਂ ਸੀ, ਗੱਡੀਆਂ ਰੱਖ ਲਓ, ਜੀਪਾਂ ਰੱਖ ਲਓ, ਕੋਈ ਰਕਸ਼ਾ ਰੱਖ ਲਓ, ਕੋਈ ਵੀ ਰੱਖ ਲਓ, ਇੱਦਾਂ ਦੇ ਨਾ ਰਕਸ਼ੇ ਵੀ ਉਹ ਇੱਕ ਸਾਡੇ ਮੇਜਰ ਸਾਹਿਬ ਸੀਗਾ, ਉਹਨੇ ਰਕਸ਼ਾ ਲੈ ਲਿਆ। ਉਹ ਕਹਿੰਦਾ ਯਾਰ ਤੁਸੀਂ ਆਪਣੇ ਇਹ ਰੱਖੋ, ਆਪਣੇ ਪਿੱਕ ਵਗੈਰਾ ਇੱਥੇ ਰਕਸ਼ੇ 'ਤੇ ਰੱਖ ਦਿਓ। ਚਲੋ ਜੀ, ਅਸੀਂ ਰਕਸ਼ੇ ਦੇ ਵਿੱਚ ਰੱਖ ਦਿੱਤੇ, ਤੁਰੇ ਜਾਂਦੇ। ਹੁਣ ਰਕਸ਼ਾ ਅੱਗੇ ਚੱਲ ਗਿਆ, ਰਾਤ ਸਾਨੂੰ ਹਨੇਰਾ ਪਿੱਛੇ ਹੋ ਗਿਆ। ਪਿੱਛੇ ਜਦੋਂ ਹੋਇਆ ਤਾਂ ਉਹ ਸਾਨੂੰ ਕਹਿੰਦੇ ਵੀ ਚਲੋ ਤੁਸੀਂ ਇੱਥੇ ਰਾਤ ਕੱਟਣੀ ਆ ਤੇ ਇੱਕ ਸੰਤਰੀ ਲਾ ਦਿਓ, ਬਾਕੀ ਦੇ ਇੱਥੇ ਰੈਸਟ ਕਰੋ, ਦਿਨ ਚੜ੍ਹੇ ਜਾਵਾਂਗੇ। ਉਹਨਾਂ ਦਾ ਜਿਹੜਾ ਬੰਕਰ ਸੀਗਾ, ਬੰਕਰ ਦੇ ਵਿੱਚ ਸਾਹਿਬ ਨੇ ਦੱਸਿਆ, ਕਹਿੰਦਾ ਵੀ ਇਹਦੇ ਵਿੱਚ ਉੱਦਾਂ ਨਹੀਂ ਵੜਨਾ, ਪਹਿਲਾਂ ਇਹਦੀ ਰੇਕੀ ਕਰੋ, ਦੇਖੋ ਵੀ ਥੱਲੇ ਕੋਈ ਹੈ ਤਾਂ ਨਹੀਂ, ਕੋਈ ਮਾਈਨ ਮੂਨ ਲਾਇਆ ਹੋਵੇ ਜਾਂ ਕੁਛ ਹੋਵੇ। ਉਹ ਪਰਾਲੀ ਪਰੂਲੀ ਕੱਢ ਕੇ ਬਾਹਰ ਸਿੱਟੀ। ਉਹੀ ਪਰਾਲੀ ਅਸੀਂ ਥੱਲੇ ਵਿਛਾ ਕੇ ਤਾਂ ਅਸੀਂ ਲੰਮੇ ਪੈ ਗਏ। ਇੱਕ ਬੰਦਾ ਸੰਤਰੀ ਲਾ ਤਾ ਤੇ ਠੰਡ ਬੜੀ ਸੀ, 12ਵਾਂ ਮਹੀਨਾ ਸੀ, ਸਾਡੇ ਕੋਲ ਇੱਕੋ ਕੰਬਲ ਸੀ, ਬਾਕੀ ਦੇ ਤਾਂ ਪਿੱਕ ਅੱਗੇ ਸੀਗੇ, ਚਲ ਗਏ। ਉਹ ਜਿਉਂ ਜਿਉਂ ਸਾਨੂੰ ਠੰਡ ਲੱਗਦੀ ਸੀ ਤਾਂ ਅਸੀਂ ਪਰਾਲੀ ਚੱਕਦੇ ਸੀ ਤਾਂ ਉੱਪਰ ਲੈ ਲੈਂਦੇ ਸੀ, ਪਰਾਲੀ ਚੱਕਦੇ ਸੀ ਤਾਂ ਉੱਪਰ ਲੈ ਲੈਂਦੇ ਸੀ।
ਚਲੋ ਦਿਨ ਚੜ੍ਹਿਆ, ਦਿਨ ਚੜ੍ਹੇ ਕਹਿੰਦੇ ਵੀ ਲੈ ਵੀ ਫਲਾਨੀ ਜਗ੍ਹਾ 'ਤੇ ਪਹੁੰਚਣਾ ਆਪਾਂ, ਉੱਥੇ ਗੱਡੀਆਂ ਤੁਹਾਨੂੰ ਮਿਲਣਗੀਆਂ ਅਤੇ ਗੱਡੀਆਂ ਦੇ ਵਿੱਚ ਜਾਣਾ। ਚਲੋ ਜੀ, ਅਸੀਂ ਉੱਥੇ ਚਲ ਗਏ। ਉੱਥੇ ਗਾਹਾਂ ਜਿੱਦਾਂ ਹੁਣ ਸਭ ਤੋਂ ਪਹਿਲਾਂ ਜਿਹੜੀ ਗੱਡੀ ਆ ਅਤੇ ਸਭ ਤੋਂ ਜਿਹੜੀ ਲਾਸਟ ਗੱਡੀ ਆ, ਉਹਨਾਂ ਦਾ ਕਿੰਨਾ ਫਰਕ ਹੁੰਦਾ। ਜਿਹੜੀ ਗੱਡੀ ਮੂਹਰੇ ਆ ਜਾਂ ਵਿਚਾਲੇ ਤੱਕ ਵੀ ਰੱਖ ਲਓ, ਉਹਨਾਂ ਨੂੰ ਬ੍ਰੇਕਫਾਸਟ ਪਹਿਲਾਂ ਮਿਲ ਗਈ, ਚਾਹ ਵੀ ਮਿਲ ਗਈ, ਸਭ ਕੁਛ ਮਿਲ ਗਿਆ। ਜਦੋਂ ਸਾਡੀ ਗੱਡੀ ਆਈ ਤਾਂ ਅਸੀਂ ਤਾਂ ਸਾਰਿਆਂ ਤੋਂ ਲੇਟ ਸੀ। ਉੱਧਰੋਂ ਅੱਗੇ ਵਿਸਲ ਪੈ ਗਈ, ਕਹਿੰਦੇ ਵੀ ਅੱਗੇ ਮੂਵ ਕਰੋ। ਅਤੇ ਅਜੇ ਅਸੀਂ ਚਾਹ ਕੱਪਾਂ ਦੇ ਵਿੱਚ ਪਵਾਈ ਸੀ, ਪੂੜੀਆਂ ਸਾਡੇ ਹੱਥਾਂ ਦੇ ਵਿੱਚ ਸੀ। ਤਾਂ ਸਾਹਿਬ ਸਾਡਾ ਸੀਗਾ ਆਪਣੇ ਰਾਮ ਸਿੰਘ ਸਾਹਿਬ MT ਦੇ, ਉਹ ਬਰੇਵੋ ਕੰਪਨੀ ਦੇ ਵਿੱਚ ਸੀ। ਉਹ ਕਹਿੰਦੇ ਵੀ ਪੂੜੀਆਂ ਪਾੜੀਆਂ ਛੱਡੋ, ਸਿੱਟੋ ਪਰੇ ਤੁਸੀਂ। ਕਹਿੰਦਾ ਉੱਧਰੋਂ ਵਿਸਲ ਲੱਗ ਗਈ ਤਾਂ ਚਲੋ ਅੱਗੇ ਚੱਲੀਏ। ਅਸੀਂ ਉਹ ਚਾਹ ਡੋਲ੍ਹੀ, ਪੂੜੀਆਂ ਵੀ ਸੁੱਟ ਦਿੱਤੀਆਂ ਅਤੇ ਅਸੀਂ ਬਹਿ ਗਏ ਵਿੱਚ। ਤਾਂ ਸੜਕ ਦੇ ਉੱਪਰ ਜਦੋਂ ਚੜ੍ਹੇ ਆ ਅਤੇ ਉੱਥੇ ਸੜਕ ਦੇ ਉੱਪਰ ਪੰਜ ਸੱਤ ਬੰਦੇ ਸਾਡੇ ਜ਼ਖਮੀ ਹੋਏ, ਕਿਸੇ ਦੇ ਗੋਡਿਆਂ 'ਚ ਬਰੈਸਟ ਲੱਗਿਆ, ਕਿਸੇ ਦੇ ਢਿੱਡ 'ਚ ਬਰੈਸਟ ਲੱਗਿਆ, ਕਿਸੇ ਕਿਤੇ ਲੱਗਿਆ। ਅਤੇ ਉੱਥੇ ਹੀ ਸੂਬੇਦਾਰ ਰਾਮ ਸਿੰਘ ਜਿਹੜਾ ਸੀ, ਉਹਦੇ ਗਲ ਦੇ ਵਿੱਚ ਇੱਥੇ ਬਰੈਸਟ ਲੱਗਿਆ। ਸਿਰਫ ਇੰਨਾ ਹੀ ਬੋਲਿਆ ਉਹ, "ਹਾਏ ਮਾਂ ਪਾਣੀ।" ਬਸ ਇੰਨੀ ਗੱਲ ਕਹਿਣ ਤੋਂ ਬਾਅਦ ਉਹ ਡਿੱਗ ਪਿਆ। ਡਿੱਗਣ ਤੋਂ ਬਾਅਦ ਅਤੇ ਮੈਂ ਅਤੇ ਮੇਰੇ ਨਾਲ ਜਿਹੜਾ ਪਿਆਰਾ ਸਿੰਘ ਸੀ ਅੰਮ੍ਰਿਤਸਰ ਦਾ, ਮੈਂ ਉਹ, ਕਿਉਂਕਿ ਮੈਂ ਤਾਂ ਲੜਾਈ ਪਹਿਲਾਂ ਦੇਖੀ ਨਹੀਂ ਸੀ, ਮੈਨੂੰ ਪਤਾ ਨਹੀਂ ਸੀ, ਹੁਣ ਸੰਨ 65 ਦੀ ਲੜਾਈ ਲੜੀ ਸੀ। ਅਤੇ ਮੈਂ ਕਿਹਾ, "ਪਿਆਰੇ, ਸੂਬੇਦਾਰ ਦੇ ਗੋਲੀ ਲੱਗ ਗਈ ਆ, ਵੀ ਜ਼ਖਮੀ ਹੋ ਗਿਆ, ਵੀ ਚੱਲ ਚੱਕੀਏ।" ਉਹ ਕਹਿੰਦਾ, "ਪਿਆਰਾ," ਕਹਿੰਦਾ, "ਅਜੇ ਫਾਇਰ ਹੋ ਰਿਹਾ," ਕਹਿੰਦਾ, "ਜਦੋਂ ਉਹ ਅੱਗੇ ਪਹੁੰਚ ਗਏ ਫੇਰ ਆਪਾਂ ਚੱਕਾਂਗੇ, ਸਾਰੇ ਜ਼ਖਮੀ ਪਏ ਆ।" ਬਾਕੀ ਦੇ ਬੰਦੇ ਜਿਹੜੇ ਸੀਗੇ, ਜਿਹੜੇ ਜ਼ਖਮੀ ਹੋ ਗਏ ਉਹ ਤਾਂ ਪਏ ਆ, ਬਾਕੀ ਦੇ ਬੰਦੇ ਲੰਘ ਗਏ ਅੱਗੇ, ਪਾਣੀ ਕਰਾਸ ਕਰਕੇ ਲੰਘ ਗਏ ਅੱਗੇ। ਜਾਣੀ ਉੱਥੇ ਤੱਕ ਜਿੰਨੇ ਵੀ ਬੰਦੇ ਪਹੁੰਚੇ ਆ, ਉਹਨਾਂ ਦੇ ਵਿੱਚ ਇੱਕ ਗੁਲਾਟੀ ਨਾਂ ਦਾ ਮੁੰਡਾ ਹੁੰਦਾ ਸੀ ਬਰੇਵੋ ਕੰਪਨੀ ਦਾ, ਉਹ ਸਾਰਿਆਂ ਤੋਂ ਅੱਗੇ ਸੀ, ਬਾਕੀ ਦੇ ਥੋੜ੍ਹਾ ਥੋੜ੍ਹਾ ਫਰਕ ਸੀਗਾ। ਅਤੇ ਇੱਕ ਬੰਦਾ ਉਹਨਾਂ ਦਾ ਪੌੜੀਆਂ ਦੇ ਵਿੱਚ ਖੜ੍ਹਾ ਅਤੇ ਉਹ ਜਿੱਦਾਂ ਮਤਲਬ ਚੜ੍ਹਨ ਲੱਗੇ, ਉਹਨੂੰ ਕਿਹਾ ਵੀ ਮੇਰੇ ਕੋਲੇ ਆ ਜਾਣ, ਬਾਕੀ ਦੇ ਬੰਦੇ ਉੱਪਰ ਸੀ, ਚਾਰ ਬੰਦੇ। ਅਤੇ ਉਹ ਇੱਦਾਂ ਮਤਲਬ ਹੋ ਗਿਆ ਜਿੱਦਾਂ ਪੌੜੀਆਂ ਦੇ ਨਾਲ ਕੰਧ ਦੇ ਨਾਲ ਲੱਗੇ ਵੀ ਜਿੱਦਾਂ ਮਰਿਆ ਹੁੰਦਾ, ਇੱਦਾਂ ਐਂ ਹੋ ਗਿਆ। ਸਾਡੇ ਬੰਦੇ ਨੇ ਸਮਝਿਆ ਵੀ ਇਹ ਤਾਂ ਬੰਦਾ ਮਰ ਗਿਆ, ਵੀ ਚੱਲ ਗਾਹਾਂ ਮੈਂ ਚੜ੍ਹ ਚੱਲਦਾ। ਉਹ ਜਦੋਂ ਗਾਹਾਂ ਚੜ੍ਹਿਆ ਤਾਂ ਉਹਨੇ ਦੇਖਿਆ ਵੀ ਇਹ ਪੌਡਾ ਚੜ੍ਹ ਗਿਆ ਇੱਕ। ਉਹ ਪਾਕਿਸਤਾਨ ਵਾਲੇ ਬੰਦੇ ਨੇ ਆਪਣੀ ਰਫਲ ਚੱਕੀ ਤਾਂ ਉਹਦੇ ਸਿਰ ਦੇ ਵਿੱਚ ਮਾਰੀ। ਅਤੇ ਉਹਨੂੰ ਵੀ ਚੱਕਰ ਆ ਗਿਆ, ਉਹ ਵੀ ਡਿੱਗ ਪਿਆ। ਜਦ ਤੇ ਪਿੱਛੋਂ ਬੰਦੇ ਹੋਰ ਆ ਗਏ, ਪਿੱਛੋਂ ਬੰਦੇ ਸਾਡੇ ਆਪਣੇ ਆ ਗਏ, ਤਾਂ ਉਹਨੇ ਉੱਥੇ ਫਿਰ ਜਿੰਨੇ ਉਹ ਚਾਰ ਜਣੇ ਉਹ ਸੀ, ਤਾਂ ਇਹ ਜਿਹੜਾ ਉਹ ਥੱਲੇ ਵਾਲਾ ਬੰਦਾ ਸੀ, ਗੁੱਥਮ ਗੁੱਥੀ ਦਾ ਹੋਇਆ। ਇੱਕ ਬੰਦਾ ਉਹਨਾਂ ਦੇ ਵਿੱਚੋਂ ਦੌੜ ਗਿਆ ਸੀ, ਚਾਰ ਬੰਦੇ ਜਿਹੜੇ ਸੀਗੇ ਉਹ ਫੜ ਲਏ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਲਿਆਂਦਾ ਫੜ ਕੇ ਥੱਲੇ, ਥੱਲੇ ਲਿਆਂਦਾ ਤਾਂ ਮੇਜਰ ਸਾਹਿਬ ਨੇ ਕਿਹਾ, ਕਹਿੰਦਾ ਵੀ ਅੱਗੇ ਹੋ ਗਿਆ, ਰਾਤ ਵੀ ਪੈ ਗਈ। ਰਾਤ ਪੈ ਗਈ ਤੇ ਅੱਗੇ ਉਹਨਾਂ ਦਾ ਡਿਫੈਂਸ ਜਿਹੜਾ ਸੀ ਉਹ ਜਾਣੀ ਸਾਈਡ ਭੱਜ ਰਹੇ ਸੀਗੇ ਉਹ, ਤਾਂ ਪੁਲ ਸੀ ਇੱਕ, ਪੁਲ ਦੇ ਉੱਪਰ ਉਹਨੇ ਆਪਣੇ ਮੇਨ ਵਗੈਰਾ ਜੋ ਕੁਛ ਵੀ ਕੁਰਸੀਆਂ ਕਾਰਸੀਆਂ ਇੱਦਾਂ ਲਾਈਆਂ ਸੀਗੀਆਂ ਵੀ ਤਾਰ ਦੇ ਵਿੱਚ ਫਸਣਗੇ, ਮੇਨ ਚੱਲ ਜਾਊਗਾ ਤਾਂ ਇਹ ਮਰ ਜਾਣਗੇ ਬੰਦੇ। ਤਾਂ ਅਸੀਂ ਇੱਕ ਮੋਰਚੇ ਦੇ ਵਿੱਚ ਬੰਕਰ ਸੀਗਾ ਉਹਨਾਂ ਦਾ, ਉਹ ਪਹਿਲਾਂ ਚੈੱਕ ਕੀਤਾ, ਚੈੱਕ ਕਰਨ ਤੋਂ ਬਾਅਦ ਅਸੀਂ ਉੱਧਰ ਹੀ ਮਤਲਬ ਹੋ ਗਏ। ਰਾਤ ਨੂੰ ਮੇਜਰ ਸਾਹਿਬ ਨੇ ਕਿਹਾ, ਕਹਿੰਦਾ ਵੀ ਆਪਣੇ ਕੋਲੇ ਪੂਚ ਅਮਨੀਸ਼ਨ ਆ, ਬਈ ਜੇ ਅਸੀਂ ਹੁਣੇ ਫਾਇਰ ਕਰਨ ਲੱਗੇ ਤਾਂ ਇਹਨੇ ਤਾਂ ਸਾਨੂੰ ਆ ਕੇ ਸਾਡਾ ਅਮਨੀਸ਼ਨ ਮੁੱਕ ਜਾਣਾ, ਇਹਨੇ ਸਾਨੂੰ ਹੱਥੀਂ ਫੜ ਲੈਣਾ ਆ ਕੇ। ਬਈ ਤੁਸੀਂ ਫਾਇਰ ਨਹੀਂ ਕਰਨਾ ਜਿੰਨਾ ਚਿਰ ਮੈਂ ਕਹਿੰਦਾ ਨਹੀਂ। ਬਈ ਤਕਰੀਬਨ 4:30 ਜਾਂ 5 ਦੇ ਵਿੱਚ ਵਿੱਚ ਨਵਾਲਾ ਹੋ ਜਾਣਾ, ਥੋੜ੍ਹਾ ਜਿਹਾ ਫਰਕ ਪੈ ਜਾਣਾ, ਅਸੀਂ 2 ਘੰਟੇ, 2.5 ਘੰਟੇ, 3 ਘੰਟੇ ਅਸੀਂ ਫਾਇਰ ਕਰ ਸਕਦੇ ਹਾਂ, ਤਾਂ ਹੁਣ ਨਹੀਂ ਫਾਇਰ ਕਰਨਾ। ਚਲੋ ਜੀ, ਅਸੀਂ ਰਾਤ ਨੂੰ ਇੱਦਾਂ ਹੀ ਬੈਠੇ ਹਾਂ। ਉਸ ਰਾਤ ਮੈਨੂੰ ਨੀਂਦ ਵੀ ਬਹੁਤ ਆਈ, ਜਿੱਦਾਂ ਕਹਿੰਦੇ ਨਾ ਕੰਡਿਆਂ ਦੀ ਸੇਜ 'ਤੇ ਵੀ ਨੀਂਦ ਆ ਜਾਂਦੀ ਆ, ਉਹ ਮੈਨੂੰ ਪਤਾ ਹੀ ਨਾ ਲੱਗਿਆ ਕਰੇ ਗਰਾਊਂਡ ਸ਼ੀਟ ਕਿੱਦਾਂ ਥੱਲੇ ਮਤਲਬ ਡਿੱਗ ਜਾਂਦੀ ਹੈ। ਫਿਰ ਮੈਨੂੰ ਪਿਆਰਾ ਸਿੰਘ ਕਹਿੰਦਾ, ਜਿਹੜੇ ਅੰਮ੍ਰਿਤਸਰ ਦੇ ਸੀ, ਉਹ ਕਹਿੰਦਾ ਤੈਨੂੰ ਨੀਂਦ ਆਉਂਦੀ? ਮੈਂ ਕਿਹਾ ਹਾਂ ਮੈਨੂੰ ਨੀਂਦ ਆਉਂਦੀ ਹੈ। ਕਹਿੰਦਾ ਚੱਲ ਇੱਧਰ ਨੂੰ ਹੋ ਕੇ ਬਹਿ ਜਾ, ਫਿਰ ਉਹਨੂੰ ਦੇਖਣਾ, ਫਿਰ ਨੀਂਦ ਆਉਂਦੀ ਆ, ਫਿਰ ਇੱਧਰ ਨੂੰ ਹੋ ਜਾ। ਚੱਲ ਜੀ ਕਰਦੇ ਕਰਦੇ ਨਾ ਫਾਇਰ ਹੋਈ ਜਾਂਦਾ। ਲੇਕਿਨ ਇਹ ਆ ਵੀ ਦੇਖੋ ਆਪਾਂ ਸਿਆਲ ਸੀਗਾ, ਮੌਤ ਤੋਂ ਹਰ ਇੱਕ ਬੰਦੇ ਨੂੰ ਕਿੰਨਾ ਡਰ ਲੱਗਦਾ ਬਈ ਉਸ ਟਾਈਮ 'ਤੇ ਰਾਤ ਨੂੰ ਵੀ ਤੀਲੀਆਂ ਆਉਂਦੀਆਂ ਸੀ, ਇੱਦਾਂ ਅਗਲਾ ਪੂੰਝਦਾ ਵੀ ਐਂ ਸਾਰੇ ਬੰਦੇ ਬਈ ਲੈ ਵੀ ਹੁਣ ਵੀ ਸਾਡੇ ਗੋਲੀ ਲੱਗੀ, ਹੁਣ ਵੀ ਗੋਲੀ ਲੱਗੀ। ਜਦੋਂ ਤੜਕਾ ਹੋਇਆ, ਤੜਕੇ ਨੂੰ ਫਿਰ ਮੇਜਰ ਜਸਵੀਰ ਸਿੰਘ ਸੀ, ਉਹਨਾਂ ਤੜਕੇ ਨੂੰ 4:30 ਵਜੇ ਦੇ ਲਾਗੇ ਛਾਗੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਮਤਲਬ ਪਾਕਿਸਤਾਨ ਵਾਲਿਆਂ ਨੇ ਵੀ ਇਹਨੇ ਤਾਂ ਰਾਤ ਪੂਰੀ ਫਾਇਰ ਹੀ ਨਹੀਂ ਕੀਤਾ, ਮਰ ਮੁਰ ਗਏ ਹੋਣੇ ਆ ਸਾਰੇ, ਇਹਨਾਂ ਦੇ ਹਥਿਆਰ ਹੀ ਲੈ ਆਉਂਦੇ ਆ। ਉਹ ਜਦੋਂ ਚੜ੍ਹਦੇ ਆ ਉੱਪਰ ਨੂੰ, ਪੁਲ ਨੂੰ ਉੱਪਰ ਨੂੰ ਚੜ੍ਹਦੇ ਸੜਕ ਨੂੰ, ਤਾਂ ਸਾਹਿਬ ਨੂੰ ਪਤਾ ਲੱਗ ਗਿਆ ਵੀ ਬੰਦੇ ਆ ਰਹੇ ਆ। ਜਦੋਂ ਸਾਹਿਬ ਨੇ ਕਹਿ ਤਾ ਆਲ ਵੈਪਨ ਬਰੈਸਟ ਫਾਇਰ, ਉਸ ਟਾਈਮ 'ਤੇ ਜਿਹਦੇ ਕੋਲੇ ਐਲਐਮਜੀ ਐਲਐਮਜੀ ਕਰੀ ਜਾਂਦਾ, ਤਾਂ ਆਪਣੇ ਜਿਹਦੇ ਕੋਲੇ ਰਫਲ ਆ ਰਫਲ ਦਾ ਕਰੀ ਜਾਂਦਾ, ਜਿਹਦੇ ਕੋਲੇ ਸਟੇਨ ਆ ਸਟੇਨ ਦਾ। ਅਸੀਂ ਵੀ ਮਤਲਬ ਦਰਵਾਜ਼ਾ ਇੱਦਾਂ ਐ ਨੂੰ ਫੋਨ ਕਰ ਰਹੇ, ਉਹ ਕਰ ਰਹੇ ਸਟੇਨ ਆਪ ਅੰਦਰ ਨੂੰ ਇੱਦਾਂ ਭਈ ਫਾਇਰ ਦੀ ਪਾਵਰ ਜ਼ਿਆਦਾ ਦਿਖਾਉਣੀ ਸੀ। ਉਹ ਚਲੋ ਜੀ ਫਾਇਰ ਕੀਤਾ ਤਾਂ ਮੈਨੂੰ ਪਿਆਰਾ ਸਿੰਘ ਕਹਿੰਦਾ, ਯਾਰ ਤੂੰ ਨਾ ਫਾਇਰ ਕਰ, ਹੁਣ ਬੰਦ ਕਰ ਦੇ ਤੇ ਸਾਨੂੰ ਮੈਗਜ਼ੀਨ ਭਰ ਕੇ ਦੇਈ ਚੱਲ।
ਚਲੋ ਜੀ, ਰਾਤ ਨੂੰ ਰਫਲ ਵਾਲੇ ਦਾ ਵੀ ਭਰਨਾ, ਉਹ ਐਮਜੀ ਵਾਲੇ ਦਾ ਵੀ ਭਰ ਕੇ ਦੇਣਾ, ਇਹਦਾ ਵੀ, ਸਟੇਨ ਵਾਲੇ ਦਾ ਵੀ ਭਰ ਕੇ ਦੇਣਾ। ਚਲੋ ਹਨੇਰੇ ਦੇ ਵਿੱਚ ਭਰ ਭਰ ਕੇ ਦੇਈ ਗਏ। ਤਾਂ ਦੋ ਮੈਗਜ਼ੀਨ ਮੈਂ ਆਪਣੇ ਵਾਸਤੇ ਰੱਖ ਲਏ, ਇੱਕ ਪਿਆਰਾ ਸਿੰਘ ਵਾਸਤੇ ਤਾਂ ਇੱਕ ਮੈਂ ਆਪਣੇ ਵਾਸਤੇ। ਮੈਂ ਕਿਹਾ ਵੀ ਇਹ ਮਤਲਬ ਨਾ, ਫਿਰ ਦੱਸਿਆ ਸੀ ਵੀ ਜੇ ਮਤਲਬ ਤੁਸੀਂ ਕਿਤੇ ਡਿੱਕੇ ਆ ਗਏ ਤਾਂ ਤੁਸੀਂ ਆਪਣੇ ਆਪ ਹੀ ਗੋਲੀ ਮਾਰ ਕੇ ਮਰ ਜਾਓ। ਉਹ ਰੱਖ ਲਏ। ਤਾਂ ਮੈਨੂੰ ਪਿਆਰਾ ਸਿੰਘ ਕਹਿੰਦਾ ਵੀ, ਕਹਿੰਦਾ ਅਮਨੀਸ਼ਨ ਹੋਰ ਦੇ ਯਾਰ, ਮੈਗਜ਼ੀਨ ਹੋਰ ਦੇ। ਮੈਂ ਕਿਹਾ ਵੀ ਮੁੱਕ ਗਿਆ, ਹੈ ਨਹੀਂ ਹੁਣ। ਉੱਧਰੋਂ ਤਕਰੀਬਨ ਦਿਨ ਵੀ ਚੜ੍ਹ ਗਿਆ। ਦਿਨ ਚੜ੍ਹ ਗਿਆ ਤੇ ਸਾਹਿਬ ਕਹਿੰਦਾ ਵੀ ਆਹ ਜਿਹੜੀ ਕੈਨੀ ਸੀ ਅਮਨੀਸ਼ਨ ਦੀ, ਨਾਲੇ ਸਾਨੂੰ ਜਦੋਂ ਲਾਈਟ ਹੋਈ ਤਾਂ ਲਾਗੇ ਲਾਗੇ ਘਰ ਵੀ ਦਿਸੇ। ਉਹ ਕਹਿੰਦਾ ਮੁੰਡਿਆਂ ਨੂੰ, ਕਹਿੰਦਾ, ਉਹ ਮੁੰਡਿਓ, ਕਹਿੰਦਾ, ਤੁਸੀਂ ਆਹ ਕੈਨੀ ਕੂਨੀ ਧੋ ਕੇ ਤਾਂ ਇਹ ਚਾਹ ਬਣਾ ਕੇ ਲਿਆਓ। ਸਾਡੇ ਕੋਲੇ ਸੁੱਕਾ ਦੁੱਧ, ਚੀਨੀ ਪੱਤੀ ਸਭ ਕੁਛ ਸੀਗਾ। ਦੋ ਮੁੰਡੇ ਚਲ ਗਏ ਚਾਹ ਬਣਾਉਣ ਵਾਸਤੇ ਉੱਥੇ ਘਰਾਂ ਦੇ ਵਿੱਚੋਂ। ਤੇ ਉਹ ਜਦੋਂ ਚਾਹ ਬਣਾ ਕੇ ਬਾਹਰ ਨਿਕਲੇ ਆ, ਤਾਂ ਉਸ ਤੋਂ ਪਹਿਲਾਂ ਇੱਕ ਰਾਤ ਸ਼ਾਮ ਦੇ ਟਾਈਮ ਤੇ ਬੰਦਾ ਸਾਡਾ ਇੱਕ ਐਮਐਮਜੀ ਵਾਲਾ ਸੀ, ਗੁਰਦੀਪ ਸਿੰਘ, ਇੱਥੇ ਹੁਸ਼ਿਆਰਪੁਰ ਗੜ੍ਹਸ਼ੰਕਰ ਦੇ ਕੋਲੇ ਪਿੰਡ ਸੀ ਉਹਦਾ। ਉਹਨੂੰ ਦੂਸਰਿਆਂ ਨੇ ਕਿਹਾ ਵੀ ਆਪਾਂ ਇੱਥੋਂ ਸਾਈਡ ਤੇ ਨਿਕਲ ਜਾਈਏ ਮੋਰਚੇ ਤੋਂ। ਕਹਿੰਦਾ ਵੀ ਮੇਜਰ ਸਾਹਿਬ ਕਹਿੰਦੇ ਵੀ ਤੁਸੀਂ ਇੱਦਾਂ ਕੰਮ ਕਰੋ, ਚਾਹ ਚੂਹ ਅਜੇ ਛੱਡੋ, ਪਹਿਲਾਂ ਤੁਸੀਂ ਨਾ ਇਹਨੂੰ ਦਾਗ ਦੇ ਕੇ ਆਓ। ਉੱਥੇ ਕਿਸ਼ਤੀ ਵੀ ਪੈਂਦੀ ਸੀ ਵਿੱਚ। ਅਸੀਂ ਉਹਨੂੰ ਕਿਸ਼ਤੀ ਦੇ ਵਿੱਚ ਪਾਇਆ ਤੇ ਆਪੇ ਅਸੀਂ ਆਪ ਚਲਾ ਕੇ ਤਾਂ ਜਿਹੜੇ ਨਾਲ ਘਰ ਸੀਗੇ ਉਹਨਾਂ ਦੇ ਕੋਲੋਂ ਬਾਲਣ ਲਿਆ। ਬਾਲਣ ਲੈ ਕੇ ਤਾਂ ਉਹਦੀ ਕਿਸ਼ਤੀ ਦੇ ਵਿੱਚ ਹੀ ਰੱਖਿਆ। ਰੱਖ ਕੇ ਅਸੀਂ ਦੂਸਰੇ ਪਾਸੇ ਗਏ ਹਾਂ। ਦੂਸਰੇ ਪਾਸੇ ਜਾ ਕੇ ਜਿੱਦਾਂ ਉਹ ਨਦੀ ਵਗਦੀ ਸੀ, ਨਦੀ ਥੱਲੇ ਵਗਦੀ ਸੀ, ਪਾਣੀ ਜਿਹੜਾ ਥੱਲੇ ਸੀ ਤਾਂ ਪੁਲ ਦੇ ਥੱਲੇ ਥੋੜ੍ਹੀ ਜਿਹੀ ਸੁੱਕੀ ਜਗ੍ਹਾ ਸੀ। ਤੇ ਅਸੀਂ ਉੱਥੇ ਉਹਨੂੰ ਰੱਖਿਆ, ਰੱਖ ਕੇ ਤਾਂ ਉਹਦੀ ਵਰਦੀ ਵੁਰਦੀ ਲਾਹੀ, ਲਾਹ ਕੇ ਉਹਨੂੰ ਨਵ੍ਹਾਇਆ। ਉਹੀ ਵਰਦੀ ਜਿਹੜੀ ਸੀ ਉਹਦੀ ਮਿੱਟੀ ਮੁੱਟੀ ਝਾੜ ਕੇ ਪਾ ਕੇ ਤਾਂ ਫਿਰ ਉਹਨੂੰ ਅਸੀਂ ਦਾਗ ਦਿੱਤੇ। ਦਾਗ ਦੇਣ ਤੋਂ ਬਾਅਦ ਫਿਰ ਅਸੀਂ ਕਿਸ਼ਤੀ ਦੇ ਵਿੱਚ ਵਾਪਸ ਆਏ ਦੂਸਰੇ ਪਾਸੇ। ਦੂਸਰੇ ਪਾਸੇ ਆ ਕੇ ਫਿਰ ਆਪਣਾ ਜਿਹੜਾ ਸਾਡਾ ਖਾਣਾ ਸੀਗਾ, ਉਹ ਕਹਿੰਦੇ ਚਾਹ ਪੀਣੀ ਤਾਂ ਚਾਹ ਤਾਂ ਪੀਣੀ ਪੈਣੀ, ਨਹੀਂ ਤਾਂ ਡੋਲ੍ਹਣੀ ਕਿੱਥੇ ਆ। ਚਾਹ ਪੀਤੀ ਜਿੱਦਾਂ ਦੀ ਵੀ ਸੀ, ਪੂੜੀਆਂ ਲਈਆਂ, ਉਹ ਜਿਹਨੇ ਖਾਧੀਆਂ ਖਾਣੀਆਂ ਤੇ ਬਾਕੀ ਦੀਆਂ ਪੋਚਾਂ 'ਚ ਪਾ ਲਈਆਂ। ਦੁਪਹਿਰ ਦਾ ਖਾਣਾ ਪੋਚਾਂ 'ਚ ਪਾ ਲਿਆ, ਸ਼ਾਮ ਦਾ ਪਾ ਲਿਆ। ਮੁੜ ਕੇ ਫਿਰ ਸਾਨੂੰ ਐਡਵਾਂਸ ਅੱਗੇ ਕਹਿੰਦੇ ਵੀ ਅੱਗੇ ਐਡਵਾਂਸ ਕਰੋ। ਅੱਗੇ ਐਡਵਾਂਸ ਕੀਤਾ ਤੇ ਸ਼ਾਮ ਦਾ ਟਾਈਮ ਸੀ। ਸ਼ਾਮ ਦਾ ਟਾਈਮ ਸੀ ਤਾਂ ਇੱਕ ਚੁਬਾਰੇ ਦੇ ਵਿੱਚੋਂ ਫੈਰ ਆ ਰਿਹਾ।
ਚੁਬਾਰੇ 'ਚੋਂ ਫਾਇਰ ਆ ਰਿਹਾ ਤੇ ਅਸੀਂ ਪੋਜੀਸ਼ਨ ਦੇ ਵਿੱਚ ਸਾਰੇ ਪਏ ਆ ਤੇ ਮੇਜਰ ਸਾਹਿਬ ਸਾਡੇ ਨਾਲ ਸੀਗਾ, BS Bedi. ਤੇ ਥੋੜ੍ਹੀ ਦੂਰ 500-700 ਗਜ ਰੱਖ ਲਓ, 1000 ਗਜ ਰੱਖ ਲਓ, ਉਹ ਸਾਡੇ ਵੱਲ ਨੂੰ ਉਹਨਾਂ ਦੇ ਪਾਕਿਸਤਾਨ ਦੇ ਟੈਂਕ ਵੀ ਆ ਰਹੇ ਚਾਰ। ਚਾਰ ਆ ਰਹੇ ਤਾਂ ਇੱਕ ਹੌਲਦਾਰ ਮੇਜਰ ਸੀ ਉਸ ਟਾਈਮ ਤੇ ਹਰਭਜਨ ਸਿੰਘ, ਬਾਕਸਿੰਗ ਵਾਲੇ ਸੀ ਉਹ, ਉਹ ਸੂਬੇਦਾਰ ਮੇਜਰ ਬਣ ਕੇ ਚਲੇ ਗਏ। ਤੇ ਉਹ ਸੀਗੇ ਸਾਡੇ ਨਾਲ। ਤਾਂ ਉਹ ਸਾਡੇ ਨਾਲ ਹੀ ਇੱਕ RL ਹੁੰਦੀ ਨਾ,
RCL।
ਛੋਟੀ ਹੁੰਦੀ ਆ ਉਹ,
rocket launcher.
RL।
RL, ਐਡਾ ਕੁ ਛੋਟਾ ਹੀ ਹੁੰਦੀ ਆ ਉਹ।
84 mm rocket launcher.
ਤੇ ਉਹ ਨਾਲੇ ਹੀ, ਉਹਦਾ ਨਾਂ ਮੁੰਡੇ ਦਾ ਪੱਕਾ ਦਾ ਨਹੀਂ ਪਤਾ, ਲੇਕਿਨ ਉਹ ਲੱਡੂ ਉਹਨੂੰ ਕਹਿੰਦੇ ਸੀ। ਉਹ ਨਾਲੇ ਸੀ ਤਾਂ ਨੰਬਰ 2 ਤੇ ਨਾਲੇ ਉਹ ਦੂਸਰਾ ਬੰਦਾ ਪਿਆ ਸੀ। ਇਹਨੂੰ ਕਹਿੰਦਾ ਵੀ ਉੱਥੇ ਉਹ ਜਿਹੜਾ ਚੁਬਾਰਾ ਆਉਂਦਾ ਨਾ, ਚੁਬਾਰੇ ਦੇ ਵਿੱਚੋਂ ਫਾਇਰ ਆ ਰਿਹਾ ਤੇ ਚੁਬਾਰੇ ਦੇ ਵਿੱਚ ਇਹ ਮਤਲਬ ਗੋਲਾ ਸਿੱਟਣਾ ਆ। ਚਲੋ ਜੀ, ਨੰਬਰ 2 ਨੇ ਉਹ ਗੋਲਾ ਪਾ ਤਾ। ਇਹ ਨਾ ਜੇ ਟ੍ਰਿਗਰ ਦੱਬਿਆ ਨਹੀਂ ਹੈਗਾ, ਟ੍ਰਿਗਰ ਨਹੀਂ ਦੱਬਿਆ, ਟ੍ਰਿਗਰ ਜੇ ਦੱਬਣਾ ਸੀ ਤਾਂ ਇਹਦੇ ਪਹਿਲਾਂ ਹੀ ਇੱਥੇ ਆ ਕੇ ਉਹਨਾਂ ਦਾ ਬਰੈਸਟ ਲੱਗ ਗਿਆ ਪਾਕਿਸਤਾਨ ਦਾ। ਜਦੋਂ ਪਾਕਿਸਤਾਨ ਦਾ ਜਾਣੀ ਉਹ ਬਰੈਸਟ ਲੱਗਿਆ ਤੇ ਇਹ ਜਿਹੜਾ ਲੱਡੂ ਸੀ ਮੁੰਡਾ, ਨੰਬਰ 2 ਨੂੰ ਛੱਡ ਕੇ ਨਾਲ ਅੱਗੇ ਇੱਕ ਛਪੜੀ ਸੀ, ਜਿੱਦਾਂ ਖੇਤਾਂ ਦੇ ਵਿੱਚ ਛਪੜੀ ਹੁੰਦੀ ਆ, ਪਸ਼ੂ ਪਸ਼ੂ ਚਰਦੇ ਆ ਤਾਂ ਟੋਆ ਪੈ ਜਾਂਦਾ ਤਾਂ ਵਿੱਚ ਪਾਣੀ ਵੀ ਖੜ੍ਹਾ ਹੁੰਦਾ। ਉਹ ਜ਼ਮੀਨ ਤੋਂ ਇੰਨਾ ਉੱਲਰ ਕੇ ਉਸ ਛਪੜੀ ਦੇ ਵਿੱਚ ਡਿੱਗ ਪਿਆ। ਛਪੜੀ 'ਚ ਡਿੱਗਿਆ ਤੇ ਉਹ ਤਾਂ ਖਤਮ ਹੀ ਹੋ ਗਿਆ। ਉਦੋਂ ਬਾਅਦ ਇਹ ਜਿਹੜੇ ਟੈਂਕ ਆਉਂਦੇ ਸੀ ਆਪਣੇ ਵੱਲ ਨੂੰ, ਉਹਨੇ ਸਾਡੇ ਤੇ ਚਾੜ੍ਹਨੇ ਸੀ ਟੈਂਕ, ਤਾਂ ਮੇਜਰ ਸਾਹਿਬ ਜਾਣੀ ਪਿੱਛੇ ਦੱਸ ਰਹੇ, ਆਰਟਿਲਰੀ ਨੂੰ ਦੱਸ ਰਹੇ, ਜਿਹਨੂੰ ਵੀ ਦੱਸਣਾ ਉਹਨੇ ਮੈਸੇਜ ਪਾਸ ਕਰ ਰਹੇ ਵੀ ਇੰਨੀ ਡਿਗਰੀ ਤੇ ਇਹ ਟੈਂਕ ਆ ਰਹੇ ਆ, ਵੀ ਇਹ ਬਰਬਾਦ ਕਰੋ। ਉਹ ਫਿਰ ਉਹਨਾਂ ਤੇ ਫਾਇਰ ਜਦੋਂ ਆਇਆ ਟੈਂਕਾਂ ਤੇ, ਤਾਂ ਟੈਂਕ ਉਹ ਚਾਰੇ ਮਤਲਬ ਉਹਨਾਂ ਨੂੰ ਹਿੱਟ ਹੋ ਗਿਆ ਤੇ ਉਹ ਜਲਦਾ ਮਤਲਬ ਧੂੰਆਂ ਜਿਹੜਾ ਨਿਕਲਦਾ ਨਾ, ਉਹ ਸਾਨੂੰ ਦਿਸ ਰਿਹਾ, ਦਿਸ ਰਿਹਾ। ਟੈਂਕਾਂ ਦੇ ਗੋਲੇ ਸਿੱਟਣੇ, ਉਸ ਮੁੰਡੇ ਦਾ ਮਰ ਜਾਣਾ। ਉਸ ਤੋਂ ਬਾਅਦ ਆਰਡਰ ਇਹ ਆ ਗਿਆ ਕਿ ਸੀਜ਼ ਫਾਇਰ ਹੋ ਗਿਆ, ਕਿ ਹੁਣ ਕੋਈ ਫਾਇਰ ਨਹੀਂ ਕਰੂਗਾ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪਿੱਛੇ ਆ ਗਏ। ਪਿੱਛੇ ਆ ਗਏ ਤਾਂ ਪਿੱਛੇ ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਮੋਰਚੇ ਪੱਟ ਲਓ, ਮੋਰਚੇ ਪੱਟਣ ਤੋਂ ਬਾਅਦ ਫਿਰ ਦੇਖਦੇ ਹਾਂ। ਪਿੱਛੇ ਮੈਸੇਜ ਪਾਸ ਕੀਤਾ। ਉਹ ਜਿਹੜਾ ਮੁੰਡਾ ਮਰਿਆ ਸੀਗਾ, ਮਰੇ ਮੁੰਡਾ ਉੱਥੇ ਹੀ ਆ ਜੇ। ਤੇ ਫਿਰ ਇਹ ਪਿਆਰਾ ਸਿੰਘ, ਇਹ ਮੈਨੂੰ ਕਹਿੰਦਾ ਵੀ ਤੂੰ ਮੋਰਚਾ ਪੱਟ, ਮੈਂ ਜਾਨਾ ਉੱਥੇ ਉਹਨੂੰ ਚੱਕ ਕੇ ਲਿਆਉਣੇ। ਸਾਡੀ ਸਟ੍ਰੈਚਰ ਵੀ ਉੱਥੇ ਹੀ ਸੀ।
ਚਲੋ ਜੀ, ਉਹ ਮੈਨੂੰ ਕਹੇ ਤਾਂ ਮੈਂ ਉਹਨੂੰ ਕਹਾਂ ਵੀ ਮੈਂ ਜਾਂਦਾ, ਉਹ ਕਹੇ ਵੀ ਮੈਂ ਜਾਂਦਾ। ਫਿਰ ਗੱਲ ਕਾਹਦੀ ਵੀ ਉਹ ਪਿਆਰਾ ਸਿੰਘ ਗਿਆ ਤੇ ਮੈਂ ਮੋਰਚਾ ਪੱਟਣ ਲੱਗ ਗਿਆ। ਮੋਰਚਾ ਪੱਟਣ ਲੱਗ ਗਿਆ ਤੇ ਜਦ ਤਾਈਂ ਜੀ ਉਹ ਉਹਨਾਂ ਨੂੰ ਸਟ੍ਰੈਚਰ 'ਤੇ ਪਾ ਕੇ ਲੈ ਆਂਦਾ। ਲੈ ਆਂਦਾ ਤਾਂ ਫਿਰ ਸਾਨੂੰ ਸਾਹਿਬ ਕਹਿੰਦਾ ਵੀ ਤੁਸੀਂ ਇੱਦਾਂ ਕਰੋ ਵੀ ਇਹਨੂੰ ਨਾ ਲੈ ਜਾਓ ਵੀ ਇਹਨੂੰ ਦਾਗ ਦੇ ਕੇ ਆਓ। ਅਸੀਂ ਫੇਰ ਗਏ ਪਿੱਛੇ ਨੂੰ, ਉਹਨੂੰ ਸਟ੍ਰੈਚਰ, ਚਾਰ ਬੰਦੇ ਗਏ, ਥੋੜ੍ਹੀ ਦੂਰ ਘਰ ਸੀਗੇ ਤਾਂ ਘਰਾਂ ਦੇ ਵਿੱਚੋਂ ਅਸੀਂ ਬਾਲਣ ਲਿਆ, ਤੋੜਿਆ, ਇਕੱਠਾ ਕੀਤਾ। ਇਕੱਠਾ ਕਰਕੇ ਤਾਂ ਫਿਰ ਅਸੀਂ ਜੋ ਵੀ ਬਾਲਟੀ ਸ਼ਾਲਟੀ ਉਹਨਾਂ ਤੋਂ ਲੈਣੀ ਸੀਗੀ, ਲੈ ਕੇ ਤਾਂ ਉਹਨੂੰ ਨਲ੍ਹਾਇਆ, ਉਹੀ ਵਰਦੀ ਜਿਹੜੀ ਸੀ ਝਾੜ ਕੇ ਤਾਂ ਉਹਨੂੰ ਗਲ ਪਾ ਕੇ ਤਾਂ ਉਹਨੂੰ ਦਾਗ ਦੇ ਦਿੱਤੇ ਤਾਂ ਮੁੜ ਕੇ ਅਸੀਂ ਆ ਗਏ ਆਪਣੇ ਮੋਰਚਿਆਂ 'ਤੇ।
ਕਿੰਨੇ ਸਾਲ ਨੌਕਰੀ ਕੀਤੀ ਆ ਤੇ ਕਦੋਂ ਤੁਸੀਂ ਪੈਨਸ਼ਨ ਆਏ?
ਠੀਕ ਹੈ ਜੀ। ਮੈਂ ਨੌਕਰੀ ਜਿਹੜੀ ਤਕਰੀਬਨ ਬੈਂਡ ਦੇ ਵਿੱਚ ਹੀ 22 ਸਾਲ ਕੀਤੀ ਆ ਤੇ ਸੰਨ 87 ਦੇ ਵਿੱਚ ਮੈਂ ਪੈਨਸ਼ਨ ਆ ਗਿਆ। 87 ਦੇ ਵਿੱਚ ਪੈਨਸ਼ਨ ਆ ਗਿਆ ਤੇ 22 ਸਾਲ ਨੌਕਰੀ।
ਪੈਨਸ਼ਨ ਕਿੱਥੋਂ ਆਏ?
ਪੈਨਸ਼ਨ ਆਏ ਸੀ ਆਪਣੇ ਪਠਾਨਕੋਟ ਤੋਂ। ਜਦੋਂ ਪਲਟਨ ਪਹਿਲੀ ਵਾਰੀ ਪਠਾਨਕੋਟ ਆਈ ਆ, ਸੰਨ 87 ਤੋਂ ਫਿਰ ਮੈਂ ਉੱਥੋਂ ਪੈਨਸ਼ਨ ਆ ਗਿਆ।
ਠੀਕ ਹੈ ਜੀ। ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਅੱਜ 1971 ਦੇ ਵਾਰ ਹੀਰੋ ਤਰਸੇਮ ਸਿੰਘ ਸਾਹਿਬ ਨੇ ਇਤਿਹਾਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੀ ਹੈ ਪੂਰੀ ਟੀਮ। ਬਹੁਤ ਬਹੁਤ ਧੰਨਵਾਦ ਸਰ।